ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਸਰਕਾਰ ਨੇ ਨਿੱਜੀ ਖੇਤਰ ਦੇ ਵਿੱਚ ਕੰਮ ਕਰਨ ਵਾਲਿਆਂ ਦੇ ਲਈ ਸੰਘੀ ਘੱਟੋ-ਘੱਟ ਉਜਰਤ ਦਰ ਵਧਾ ਦਿੱਤੀ ਹੈ, ਜਿਸ ਕਾਰਨ ਕੈਨੇਡਾ ਦੇ ਵਿੱਚ ਪੜ੍ਹ ਰਹੇ ਅਤੇ ਰਹਿ ਰਹੇ ਭਾਰਤੀਆਂ ਨੂੰ ਉੱਚ ਜੀਵਨ ਖਰਚ ਦੇ ਵਿਚਕਾਰ ਕੁਝ ਰਾਹਤ ਮਿਲ ਸਕਦੀ ਹੈ। ਕੈਨੇਡਾ ਨੇ ਸੰਘੀ ਤੌਰ ਉੱਤੇ ਨਿਯੰਤਰਿਤ ਨਿੱਜੀ ਖੇਤਰ ਦੇ ਵਿੱਚ ਕਾਮਿਆਂ ਦੀ ਲਈ ਘੱਟੋ-ਘੱਟ ਉਜਰਤ ਕੈਨੇਡੀਅਨ $17.30 ਤੋਂ ਵਧਾ ਕੇ ਹੁਣ $17.75 ਪ੍ਰਤੀ ਘੰਟਾ ਕਰ ਦਿੱਤੀ ਹੈ, ਜੋ ਕਿ 1 ਅਪ੍ਰੈਲ ਤੋਂ ਲਾਗੂ ਹੋਣਗੀਆਂ। ਇਸ ਸਾਰੇ ਮਾਮਲੇ ਤੇ ਬੋਲਦੇ ਹੋਏ ਰੁਜ਼ਗਾਰ, ਕਾਰਜਬਲ ਵਿਕਾਸ ਅਤੇ ਕਿਰਤ ਮੰਤਰੀ ਸਟੀਵਨ ਮੈਕਨੇਨ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਸੰਘੀ ਘੱਟੋ-ਘੱਟ ਉਜਰਤ ਕੈਨੇਡੀਅਨ ਕਾਮਿਆਂ ਅਤੇ ਕਾਰੋਬਾਰਾਂ ਦੇ ਵਿੱਚ ਸਥਿਰਤਾ ਅਤੇ ਨਿਸ਼ਚਿਤਤਾ ਲਿਆਉਂਦੀ ਹੈ ਅਤੇ ਸਾਰੇ ਪੱਧਰ ਤੇ ਆਮਦਨ ਅਸਮਾਨਤਾ ਨੂੰ ਘਟਾਉਣ ਦੇ ਵਿੱਚ ਮਦਦ ਕਰਦੀ ਹੈ ਅਤੇ ਅੱਜ ਦਾ ਇਹ ਵਾਧਾ ਸਾਨੂੰ ਇੱਕ ਹੋਰ ਨਿਰਪੱਖ ਅਰਥ ਵਿਵਸਥਾ ਬਣਾਉਣ ਦੇ ਇੱਕ ਕਦਮ ਦੇ ਨੇੜੇ ਲਿਆਂਦਾ ਹੈ। ਕੈਨੇਡਾ ਸਰਕਾਰ ਨੇ ਨਿੱਜੀ ਖੇਤਰ ਦੇ ਵਿੱਚ ਕੰਮ ਕਰਨ ਵਾਲਿਆਂ ਦੇ ਲਈ ਸੰਘੀ ਘੱਟੋ-ਘੱਟ ਉਜਰਤ ਦਰਾਂ 'ਚ ਵਾਧਾ ਕੀਤਾ ਹੈ। ਘੱਟੋ-ਘੱਟ ਉਜਰਤ ਦਰ ਦੇ ਵਿੱਚ ਇਹ ਵਾਧੇ ਹਰੇਕ ਰਾਜ ਦੇ ਲਈ ਵੱਖਰੇ ਤੌਰ ਤੇ ਸੋਧਿਆ ਗਿਆ ਹੈ ਅਤੇ ਉੱਚੀ ਦਰ ਲਾਗੂ ਹੋਵੇਗੀ। ਮਾਲਕਾਂ ਨੂੰ ਆਪਣੇ ਤਨਖਾਹ ਪ੍ਰਣਾਲੀਆਂ ਨੂੰ ਅਪਡੇਟ ਕਰਨ ਅਤੇ ਇਹ ਯਕੀਨੀ ਬਣਾਉਣ ਦੇ ਲਈ ਕਿਹਾ ਗਿਆ ਹੈ ਕਿ ਸਾਰੇ ਕਰਮਚਾਰੀਆਂ, ਜਿਨ੍ਹਾਂ ਦੇ ਵਿੱਚ ਅਪ੍ਰੈਂਟਿਸ ਵੀ ਸ਼ਾਮਲ ਨੇ, ਉਹਨਾਂ ਨੂੰ ਵੀ ਅਪਗ੍ਰੇਡ ਕੀਤੀ ਦਰ ਉੱਤੇ ਤਨਖਾਹ ਦਿੱਤੀ ਜਾਵੇਗੀ। ਸੰਘੀ ਘੱਟੋ-ਘੱਟ ਉਜਰਤ ਦਰ ਹਰ ਸਾਲ 1 ਅਪ੍ਰੈਲ ਨੂੰ ਪਿਛਲੇ ਕੈਲੰਡਰ ਸਾਲ ਦੇ ਮੁਕਾਬਲੇ ਕੈਨੇਡਾ ਦੇ ਸਾਲਾਨਾ ਔਸਤ ਖਪਤਕਾਰ ਮੁੱਲ ਸੂਚਕਾਂਕ ਦੇ ਆਧਾਰ ਤੇ ਐਡਜਸਟ ਕੀਤੀ ਜਾਂਦੀ ਹੈ। ਘੱਟੋ-ਘੱਟ ਉਜਰਤ ਦਰ ਦੇ ਵਿੱਚ ਇਹ ਵਾਧਾ ਸਵਾਗਤਯੋਗ ਹੋਵੇਗਾ, ਕਿਉਂਕਿ ਕੁਝ ਕੈਨੇਡੀਅਨਾਂ ਨੂੰ ਇੱਕ ਸੰਕਟ ਦਾ ਸਾਹਮਣਾ ਕਰਨਾ ਪਿਆ ਜਦੋਂ ਫੂਡ ਬੈਂਕਾਂ ਨੇ ਬਹੁਤ ਜ਼ਿਆਦਾ ਮੰਗ ਕਰਨ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਵਾਪਸ ਭੇਜ ਦਿੱਤਾ ਸੀ। ਕੈਨੇਡਾ ਵਿੱਚ ਵੱਧਦੀ ਮਹਿੰਗਾਈ ਜਸਟਿਨ ਟਰੂਡੋ ਸਰਕਾਰ ਦੀ ਇੱਕ ਵੱਡੀ ਆਲੋਚਨਾ ਸੀ ਅਤੇ 2025 ਦੇ ਵਿੱਚ ਹੋਣ ਵਾਲੀਆਂ ਕੈਨੇਡੀਅਨ ਚੋਣਾਂ ਦੇ ਵਿੱਚ ਇਹ ਇੱਕ ਮੁੱਖ ਮੁੱਦਾ ਹੋਵੇਗਾ। ਘੱਟੋ-ਘੱਟ ਉਜਰਤ ਦੇ ਵਿੱਚ 2.4% ਦਾ ਇਹ ਵਾਧਾ ਭਾਰਤੀਆਂ ਦੇ ਲਈ ਵੀ ਲਾਭਦਾਇਕ ਹੋਣ ਵਾਲਾ ਹੈ, ਕਿਉਂਕਿ ਭਾਰਤੀਆਂ, ਜੋ ਕਿ ਕੈਨੇਡਾ ਦੀ ਆਬਾਦੀ ਦਾ 3.7% ਹਿੱਸਾ ਨੇ, ਉਹਨਾਂ ਨੂੰ ਇਸ ਵਾਧੇ ਦਾ ਬਹੁਤ ਫਾਇਦਾ ਹੋਵੇਗਾ। ਦੱਸਦੇ 2024 ਦੇ ਵਿੱਚ ਕੈਨੇਡਾ 'ਚ ਭਾਰਤੀ ਕਾਮੇ ਕੈਨੇਡਾ ਦੇ ਅਸਥਾਈ ਕਾਰਜ ਬਲ ਜਾਂ ਫਿਰ ਗਿਗ ਅਰਥ ਵਿਵਸਥਾ ਦਾ 22% ਹੋਣਗੇ ਤੇ ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਦੇ ਵਿੱਚ ਜ਼ਿਆਦਾਤਰ ਗਿਗ ਵਰਕਰ ਪ੍ਰਵਾਸੀ ਨੇ ਅਤੇ 2005 ਤੋਂ 2020 ਤੱਕ ਇਹ ਹਿੱਸਾ ਸਾਰੇ ਕੈਨੇਡੀਅਨ ਕਾਮਿਆਂ ਦੇ 5.5% ਤੋਂ ਵੱਧ ਕੇ 10% ਤੱਕ ਹੋ ਗਿਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ 1.35 ਮਿਲੀਅਨ ਤੋਂ ਵੱਧ ਲੋਕਾਂ ਨੇ ਦੱਸਿਆ ਕਿ ਉਹ ਭਾਰਤੀ ਮੂਲ ਦੇ ਨੇ। ਕੈਨੇਡਾ ਵਿੱਚ ਭਾਰਤੀ ਪਰਚੂਨ, ਸਿਹਤ ਸੰਭਾਲ, ਉਸਾਰੀ ਅਤੇ ਹੋਰ ਕਈ ਖੇਤਰਾਂ ਦੇ ਵਿੱਚ ਕੰਮ ਕਰਦੇ ਨੇ। ਇਸ ਵਾਧੇ ਨਾਲ ਨਾ ਸਿਰਫ ਕਾਮਿਆਂ ਸਗੋਂ ਭਾਰਤੀ ਵਿਦਿਆਰਥੀਆਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਇਸ ਦੇ ਵਿੱਚ ਸਿਰਫ ਸਾਰੇ ਕਰਮਚਾਰੀ ਹੀ ਨਹੀਂ ਸਗੋਂ ਸਿੱਖਿਆਰਥੀ ਵੀ ਸ਼ਾਮਲ ਨੇ।
Canada ਨੂੰ ਭਾਰਤੀ ਵਿਦਿਆਰਥੀਆਂ ਦੁਆਰਾ ਕੰਪਿਊਟਰ ਵਿਗਿਆਨ, ਕਾਰੋਬਾਰ, ਇੰਜੀਨੀਅਰਿੰਗ, ਸਿਹਤ ਵਿਗਿਆਨ ਅਤੇ IT ਦੇ ਖੇਤਰਾਂ ਦੇ ਵਿੱਚ ਉੱਚ ਸਿੱਖਿਆ ਦੇ ਲਈ ਇੱਕ ਪ੍ਰਮੁੱਖ ਸਥਾਨ ਮੰਨਿਆ ਜਾਂਦਾ ਹੈ ਅਤੇ ਉੱਥੇ ਭਾਰਤੀ ਕਾਰਜਬਲ ਸੂਚਨਾ ਤਕਨਾਲੋਜੀ, ਇੰਜੀਨੀਅਰਿੰਗ, ਸਿਹਤ ਸੰਭਾਲ, ਕਾਰੋਬਾਰ ਅਤੇ ਵਿੱਤ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਤੀਨਿਧਤਾ ਕਰਦੇ ਨੇ। Canadian Bureau of Higher Education ਦੇ ਅਨੁਸਾਰ ਭਾਰਤੀ ਵਿਦਿਆਰਥੀ 2021 ਦੇ ਵਿੱਚ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਲਗਭਗ ਡਾਲਰ 4.9 ਬਿਲੀਅਨ ਦਾ ਯੋਗਦਾਨ ਪਾਉਣਗੇ ਅਤੇ ਉਹ ਕੈਨੇਡਾ ਵਿੱਚ ਸਭ ਤੋਂ ਵੱਡਾ ਅੰਤਰਰਾਸ਼ਟਰੀ ਵਿਦਿਆਰਥੀ ਸਮੂਹ ਹੈ।
ਇੱਥੇ ਦੱਸਣਾ ਬਣਦਾ ਕਿ ਕੈਨੇਡਾ ਦੇ ਵਿੱਚ ਸੰਘੀ ਘੱਟੋ-ਘੱਟ ਉਜਰਤ ਦਰ ਦੇ ਵਿੱਚ ਵਾਧੇ ਦੇ ਨਾਲ ਅਸਥਾਈ ਕਾਮਿਆਂ ਅਤੇ ਵਿਦਿਆਰਥੀਆਂ ਨੂੰ ਵੱਡਾ ਫਾਇਦਾ ਹੋਣ ਵਾਲਾ ਹੈ। ਜੀ ਹਾਂ, ਅਤੇ ਇਸ ਦੇ ਨਾਲ ਹੀ ਜੀਵਨ ਖਰਚੇ ਦੇ ਨਾਲ ਜੂਝ ਰਹੇ ਭਾਰਤੀਆਂ ਨੂੰ ਵੀ ਕੁਝ ਰਾਹਤ ਮਿਲ ਸਕਦੀ ਹੈ, ਪਰ ਇਸ ਦੇ ਵਿੱਚ ਅਸਲ ਦੇ ਵਿੱਚ ਕਿੰਨਾ ਕੁ ਫਾਇਦਾ ਹੋਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। Bureau report, channel Punjabi.